ਪਾਰਟੀ ਨੇ ਪਾਰਟੀ ਨੇ ਐਕਸ਼ਨ ਪਾਰਟੀ ਨੇ ਜੋ ਐਕਸ਼ਨ ਮੰਦਾ ਸੀ ਲਿਆ ਪਾਰਟੀ ਨੇ ਸਾਹਿਬਾ ਪਾਰਟੀ ਮੈਂਬਰਸ਼ਿਪ ਕਿੱਦਾਂ ਬਦਲੇਗੀ ਇੱਕ ਬੰਦੇ ਦਾ ਕੱਲ ਨਾ ਕੋ ਪੰਜਾਬ ਦੇ ਲੋਕਾਂ ਨੂੰ ਦੇਖੋ ਇਹ ਤਾਂ ਇੱਕ અપਵਾਦ ਆ ਇਹ ਤਾਂ ਇੱਕ ਜਿਹਨੂੰ ਕਹਿੰਦੇ ਆ ਨਹੀਂ ਨਹੀਂ ਸਾਰੇ ਬੜੀ ਨਹੀਂ ਨਹੀਂ ਇਹ ਇੱਕ અપਵਾਦ ਆ ਜੀ ਇੱਕ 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 ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ ਮੈਂਬਰਸ਼ਿਪ ਪਾਰਟੀ ਦੀ ਫਿਰ ਚੈਨਲ ਆ ਡੈਡੀ ਦੋਗਣੀ ਮਹਾਨੀ ਤੁਸੀਂ ਇਹ ਮੰਨ ਲਓ ਜੇ ਅਮਰਜੈਂਸੀ ਕਿਲਿੰਗ ਨੂੰ ਤੁਸੀਂ ਕਿਸ ਸਟ੍ਰੈਟਜੀ ਦਿਓ ਮੈਂ ਦੇਖੀ ਨੇ ਜੀ ਫਿਲਮ ਮੈਂਨੇ ਵੇਖਦਾ ਫਿਲਮ ਕਿਧਣੀ ਹੈ ਸਾਡਾ ਟੈਲਰ ਵੀ ਨਹੀਂ ਦੇਖਿਆ ਇਹਦਾ ਵਿਵਾਦ ਅਨਫੋਰਚੂਨੇਟਾ ਨਹੀਂ ਹੋਣਾ ਚਾਹੀਦਾ ਇਦਾਂ ਦੇ ਆਪਸ ਚ ਪਾਈਚਾਰੇ ਜਿਹਾ ਦੋ ਥਾਟ ਦੇ ਵਿੱਚ ਨਹੀਂ ਹੋਣਾ ਚਾਹੀਦਾ ਸਾਡਾ ਹਿੰਦੁਸਤਾਨ ਚ ਡੈਮੋਕਰੈਟਿਕ ਸਿਸਟਮ ਆ ਸਭ ਨੂੰ ਆਪਣੀ ਆਪਣੀ ਗੱਲ ਕਹਿੰਦੀ ਛੋਟਾ ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ ਚ ਕੋਈ ਦਖਲ ਦੇਵੇ ਤੇ ਵਰਕਿੰਗ ਹਰ ਜਗ੍ਹਾ ਹੀ ਵੋਇਡ ਹੋਣਾ ਚਾਹੀਦਾ ਇੱਕ ਕੱਲਾ ਤੰਗ ਨਾਲ ਨਹੀਂ ਬਾਕੀ ਵੀ ਐਸੇ ਜਿਹੜੇ ਮਾਮਲੇ ਆ ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ ਮੈਂ ਕੱਲੇ ਭਾਜਪਾ ਦੇ ਮੈਂਬਰੋਂ ਪਾਸ ਤੋਂ ਕੰਗੜਾ ਨੋਕਿਸਤ ਰਾਤੀ ਭਾਸ਼ਾ ਦਾ ਯੂਜ਼ ਕਰਦੇ ਆ ਇਹ ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈ ਇਹ ਤਾਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ ਪਾਰਟੀ ਨੇ ਹਦ ਤੱਕ ਜੋ ਪਾਰਟੀ ਨੇ ਬੰਦੀ ਕਾਰਵਾਈ ਸੀ ਉਹ ਕਰਤੀ ਉਹਨੂੰ ਫੋਰਵਰਡ ਕੀਤਾ ਵੇ ਕੇ ਅਗੇ ਸਟੇਟਮੈਂਟ ਨਹੀਂ ਨਹੀਂ ਅਜਾ ਸੋ ਸਰ ਜਿਵੇਂ ਭਾਜਪਾ ਹੀ ਹੈ ਇਹ ਪ੍ਰਸ ਸਿੱਖੀ ਬਾਤ ਹਰ ਜਗ੍ਹਾ ਕਰਦੀ ਹੈ ਅਸੀਂ ਇਹਦਾ ਜਗਾ ਇੱਕ ਪਰ ਕਿਵੇਂ ਸਟੇਟ ਚੇਂਜ ਹੁੰਦੀ ਹੈ ਉਹ ਤੋਂ ਤੁਹਾਡੀ ਰਹਿਜਾ ਬਦਲ ਜਾਂਦਾ ਹੈ ਇਹੀ ਕੰਗਲਾ ਪਲੋਤੀ ਪੰਜਾਬ ਦੇ ਵਿੱਚ ਤੁਹਾਡਾ ਰਹਿਜਾ ਘਟ ਹੋ ਰਿਹਾ ਹੈ ਉਹ ਸਦਾ ਇੰਕੀ ਜਾ ਉੱਪਰ ਘੋਰ ਹੋ ਜੇ ਕਿਸੇ ਜਗ੍ਹਾ ਨੂੰ ਛੇੜ ਨਹੀਂ ਕਹਿੰਦੇ ਸੰਬੋਧਨ ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ ਉਹੀ ਹੁੰਦਾ ਪਿਆ ਹੋਰ ਕੀ ਹੁੰਦਾ ਕੀ ਮੈਨੂੰ ਕੰਗਲਾ ਨੂੰ ਸਹੀ ਮੰਨ ਨਹੀਂ ਮੈਂ ਕਹਣਾ ਸਹੀ ਮੰਨਣਾ ਜੀ ਜੇ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿਦਾਂ ਸਹੀ ਮੰਨਾਂ ਮੈਂ ਕੋਈ ਪਾਰਟੀ ਦੇ ਉੱਪਰ ਜੇ ਪਾਰਟੀ ਨੇ ਉਹ ਗਲਤ ਬਣ ਲਿਆ ਤਾਂ ਇਹਨੂੰ ਕਿਹਾ ਵੀ ਤੂੰ ਬਿਆਨਵਾਜੀ ਇਦਾਂ ਦੀ ਨਹੀਂ ਕਰ। ਸਾ ਮੈਂ ਪਾਰਟੀ ਸੰਤਰੀ ਹੋਏਗਾ ਬੀਜੇਪੀ ਦਾ ਮੈਂਬਰਸ਼ਿਪ ਤੇ ਦੇ। ਬੰਦੇ ਇਹ ਦੇਖੋ ਇਦਾਂ ਨਹੀਂ ਆ ਘਟਨਾਵਾ ਜਿਹੜੀਆਂ ਹੁੰਦੀਆਂ ਨਾ ਇਹ ਸਪੌਂਟੇਨੀਅਸ ਹੁੰਦੀਆਂ ਕਾਂਗਰਸ ਦੇ ਦਿਗਵੇਜ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ ਨਾ ਕਿ ਕਿਸੇ ਇੱਕ ਬਿਆਨ ਨਾਲ ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੇ ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜਾ ਚੇਂਜ ਹੋ ਜਾਂਦਾ ਹੈਗਾ ਇਟ ਇਟ ਨਵਰ ਚੇਂजेस ਹਾਂ ਕੰਗਣਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ ਜੋ ਭਾਜਪਾ ਦੀ ਆਡਿਓਲੋਜੀ ਆ ਜੋ ਭਾਜਪਾ ਦੀ ਵਰਕਿੰਗ ਆ ਪਰ ਵੇਲ ਤਾਂ ਉਹਨੇ ਕਰਨਾ ਹੈਗਾ ਨਾ ਕਿ ਇੱਕ ਕੰਗਣਾ ਦਾ ਬਿਆਨ ਇੱਕ ਸਟੇਟ ਬਿਆਨ ਆ ਗਿਆ ਕੰਗਣਾ ਦਾ ਤਾਂ ਸੋ ਸਵ ਆਖਰੀ ਸਾਲ ਭਾਜਪਾ ਨੂੰ ਕੀ ਆਸ ਆ ਪੰਜਾਬ ਤੋਂ ਹਾਂਜੀ ਭਾਜਪਾ ਨੂੰ ਕੀ ਆਸ ਆ ਪੰਜਾਬ ਤੋਂ ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੀ ਜੀ ਜੀ ਵੱਡੀ ਹੈ ਭਾਜਪਾ ਮੈਂ ਤੁਹਾਨੂੰ ਦੱਸਦਾ ਇਹ ਦੇਖੋ ਦੇਖੋ ਤਕੋ ਕੀ ਆਸ ਦੇਖੋ ਇਹ ਡੈਮੋਕ੍ਰੈਟਿਕ ਸਿਸਟਮ ਚ ਮਲਟੀਪਾਰਟੀ ਸਿਸਟਮ ਹੈਗਾ ਇੱਥੇ ਕਈ ਕੰਬੀਨੇਸ਼ਨ ਫਾਰਮੂਲੇਸ਼ਨਸ ਬੰਦੇ ਹੈਗੇ ਠੀਕ ਹੈ ਨਾ ਹੁਣ ਤੁਸੀਂ ਦੇਖੋ ਆ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕਿ ਡਰ ਪੈ ਗਿਆ ਉਹ ਆਪ ਦੇ ਪਿੱਛੇ ਘੁੰਮ ਲਈ ਕੋ ਮਨ ਲਾ ਪੇ ਹਰਿਆਣੇ ਦੇ ਵਿੱਚ ਸਾਡੇ ਨਾਲ ਐਲਾਈਅੰਸ ਕਰ ਲੋ ਡਰੇ ਪਿਆ ਨਾ ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਕੱਲ੍ਹ ਲਿਆ ਪਹਿਲੀ ਵਾਰ ਇਹ ਲੜੀ ਹੈ ਔਰ ਉਹਦੇ ਰਿਜ਼ਲਟ ਵੀ ਆਇਆ ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ ਪਰਸੈਂਟੇਜ ਆ ਵੋਟ ਇੱਥੇ ਬਾਦੀ ਸਾਡੀਆਂ 2 ਸੀਟਾਂ ਸੀਗੀਆਂ 1980 ਚ ਬੀਜਪੀ ਦੀ ਸਥਾਪਨਾ ਹੋਈ ਜਦੋਂ ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ ਦੋ ਤੋਂ ਬਾਅਦ ਦੇ ਵਾਤੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ ਉਹ ਤੋਂ ਪਹਿਲਾਂ ਤਿੰਨ ਵਾਰੀ वाजपेयी ਸਾਹਿਬ ਦੀ ਸਰਕਾਰ ਬਣ ਗਈ ਪਾਰਟੀ ਜਿਹੜੀ ਆਪਣੇ ਕੰਮ ਨਾਲ ਆਪਣੀ ਡਾਇਲੋਜੀ ਨਾਲ ਆਪਣੀ ਲੀਡਰਸ਼ਿਪ ਨਾਲ ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵਧੇ ਹਨ ਸੋ ਆਪਾਂ ਤਾਂ ਕਦੇ ਵੀ ਜਿਹਨੂੰ ਕਹਿੰਦੇ ਹਨ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ ਅਟਲ ਵਿਆਹਰੀ वाजपेयी ਜੀ ਕਹਿੰਦੇ ਸੀ ਬਾਜਪਾ ਦਾ ਕਾਰਜਕਰਤਾ ਕਦੇ ਹਾਰਦਾ ਨਹੀਂ ਹੈ ਜਾਂ ਸਿੱਖਦਾ ਹੈ ਜਾਂ ਜੀਤਦਾ ਹੈ सा तो तो जितना देखो तो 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 हाँ पा पा पार्टी पा जो भी स्टैप लोच समझ के लेंदीआ जो आए आले गए दाल नहीं गली मन नहीं बने ਜਿਹੜੇ ਟਿਕ ਜਾਣਗੇ ਉਹ ਭਾਜਪਾ ਦੇ ਰੰਗ ਚ ਰੰਗੇ ਜਾਣਗੇ ਲੱਗਦਾ ਜਿਹੜੇ ਟਿਕ ਜਾਣਗੇ ਉਹ ਭਾਜਪਾ ਦੇ ਰੰਗ ਚ ਰੰਗੇ ਜਾਣਗੇ ਜਿਨ੍ਹਾਂ ਨੂੰ ਉਹ ਰੰਗ ਨਹੀਂ ਸੂਟ ਕਰਦਾ ਉਹ ਚਾਈ ਜਾਂਦੇ ਆ ਸੂਸਾ ਸਾਹਿਬ ਆਏ ਨੇ ਤੁਹਾਡੇ ਕਿਸੇ ਕੋਈ ਤਸਵੀਰਾਂ ਲੱਗੀਆਂ ਨੇ ਜੀ ਕਾਂਗਰਸ ਦੀ ਭਾਜਪਾ ਚਾਈ ਸੀ ਕਰੋ ਲੱਭ ਨਹੀਂ ਰਹੇ ਮੈਨੂੰ ਤੁਸੀਂ ਦੇਖਦੇ ਸੰਜੀਗਤ ਮੀਟਿੰਗਾਂ ਦੀ ਵਾਫੇ ਡਿਊਟੀਆਂ ਲੱਗੀਆਂ ਪਰਦੇਸ਼ ਚ ਹਰ ਪ੍ਰਦੇਸ਼ ਦੇ ਪਦ ਅਧਿਕਾਰੀ ਦੀਆਂ ਡਿਊਟੀਆਂ ਲੱਗੀਆਂ ਇਹਦੇ ਸੂਸਾ ਜੀ ਮੈਂ ਹੁਣ ਆਪਣੇ ਮੇਰੇ ਉਥੇ ਮੀਟਿੰਗ ਹੋ ਰਹੀ ਹੈ ਸ਼ਹਿਰਪੁਰ ਮੈਂ ਉਥੇ ਨਹੀਂ ਹੈਗਾ ਮੈਂ ਇੱਥੇ ਮੈਂ ਹੁਣੇ ਹੁਣ ਆ 600 ਆਏ ਨੇ ਅਤਿ ਜਨ ਜੀ ਜੀ ਤਰਨ ਤਰਨ ਲਿਖੋ ਮੈਨੂੰ ਅੱਜ ਇਹ ਬਹੁਤ ਖੁਸ਼ੀ ਵਾਲਾ ਦਿਨ ਆ ਜੀ ਤੁਸੀਂ ਬਟਾਲੇ ਵਾਲੇ ਤਾਂ ਬੜੇ ਖੁਸ਼ਕਿਸਮਤ ਹੋ ਅੱਜ ਬਾਬਾ ਨਾਨਕ ਜੀ ਬਾਬਾ ਨਾਨਕ ਸਾਹਿਬ ਦੇ ਵਿਆਹ ਦੇ ਸਮਾਗਮ ਚੱਲ ਰਹੇ ਆ ਤੇ ਮੈਨੂੰ ਵੀ ਮੌਕਾ ਮਿਲਿਆ ਪਏ ਅੱਜ ਇੱਥੇ ਜਿੱਥੇ ਬਾਬਾ ਨਾਨਕ ਜੀ ਦੀ ਚਰਨ ਛੋਹ ਇੱਥੇ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਆ ਤੇ ਬੜੀ ਖੁਸ਼ੀ ਆ ਸਭ ਨੂੰ ਬਹੁਤ ਬਹੁਤ ਵਧਾਈ ਆ ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਬਿਧਾਨ ਲਈ ਜਾਂਪ ਕਰਨੇ ਲਈ ਨਹੀਂ ਆ ਪਾਰਟੀ ਦੀਆਂ ਕਮਿਟਮੈਂਟਸ ਨਾਲ ਲੋਕਾਂ ਨੂੰ ਜੋੜਨੇ ਲਈ ਸਾਡੇ ਵਰਕਰ ਲੋਕਾਂ ਕੋਲ ਜਾਣਗੇ ਉਹਨਾਂ ਨੂੰ ਪਾਰਟੀ ਦੀਆਂ ਜੋ ਸਾਡੀਆਂ ਕਮਿਟਮੈਂਟਸ ਆ ਕਿਹਨਾਂ ਤੇ ਪਾਰਟੀ ਆਧਾਰਿਤ ਹੋ ਕੇ ਚੱਲਦੀ ਆ ਆਪਣੇ ਕੰਮਕਾਰ ਕਰਦੀ ਆ ਸਰਕਾਰਾਂ ਬਣਾਉਂਦੀ ਸਰਕਾਰ ਬਣਾ ਕੇ ਕੰਮ ਕਰਦੀ ਆ ਉਹਦੇ ਨਾਲ ਪਾਰਟੀ ਨੂੰ ਜੋੜਨਾ ਔਰ ਇਹ ਇੰਡੀਵਿਜੂਅਲ ਅਪਰੋਚ ਆ ਸਾਡੀ ਕੋਈ ਇਹ ਤਾਂ ਕੋਈ ਤਾਮਝਾ ਅਮਲੀਆ ਗੱਲ ਨਹੀਂ ਆ ਇਕੱਲੇ-ਇਕੱਲੇ ਵਰਕਰ ਨੇ ਜਾਣਾ ਆ ਇਕੱਲੇ-ਇਕੱਲੇ ਕਰਾਂ ਜਾਣਾ ਆ ਤੇ ਮੈਨੂੰ ਬਹੁਤ ਉਮੀਦ ਆ ਕਿ ਪਟਾਲਾ ਜੂਨਟ ਬਹੁਤ ਅੱਛੀ ਪਰਫਾਰਮੈਂਸ ਦੇਗਾ ਬਹੁਤ-ਬਹੁਤ ਧੰਨਵਾਦ ਤੁਹਾਡਾ। ਠੀਕ ਹੈ। ਕਰ-ਕਰ ਜਾ ਕੇ ਕੈਂਪ ਲਾ ਕੇ ਤੁਹਾਨੂੰ ਯਾਦ ਹੋਣਾ 14 ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ ਉਮੀਦ ਵਿੱਚ ਵੀ। ਕੈਂਪ ਲਗਾ ਕੇ ਕਰ-ਕਰ ਜਾ ਕੇ ਇੰਸਟੀਚਿਊਸ਼ਨਾਂ 'ਚ ਜਾ ਕੇ ਉਹ ਮੈਂਬਰ ਅਨਰੋਲ ਕਰਨਗੇ। ਤੇ ਜਿੱਥੇ ਕਿਤੇ ਸੰਭਵ ਨਾ ਹੋਵੇ, ਪੋਸੀਬਲ ਨਾ ਹੋਵੇ ਇਲੈਕਟ੍ਰੋਨਿਕ ਵੇ ਨਾਲ ਮੈਂਬਰਸ਼ਿਪ ਕਰਨਾ। ਉਹਦੇ ਲਈ ਫਾਰਮ ਜਿੱਦਾਂ ਪੁਰਾਣਾ ਸਿਸਟਮ ਸੀ ਉਹ ਵੀ ਹੈਗਾ। ਉਹ ਜਿੱਥੇ ਕਿਤੇ ਨੈਟ ਨਹੀਂ ਆਂਦਾ ਜਾਂ ਕੋਈ ਟੈਕਨੀਕਲ ਪ੍ਰੋਬਲਮ ਆਂਦੀ ਆ ਉਹ ਮੈਨੂਅਲ ਮੈਂਬਰਸ਼ਿਪ ਵੀ ਹੋਏਗੀ ਸੋ ਭਾਰਤੀ ਜਨਤਾ ਪਾਰਟੀ ਇੱਕ ਆਇਡੋਲੋਜੀ ਵਾਲੀ ਪਾਰਟੀ ਹੈ ਰਾਸ਼ਟਰਵਾਦੀ ਪਾਰਟੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਇਹ ਮੈਂਬਰਸ਼ਿਪ ਜਿਹੜੀ ਆ ਇਹ ਮਹਿਜ਼ ਇੱਕ ਮੈਂਬਰ ਬੰਨਾ ਕਲਿੱਕ ਕਰਕੇ ਮਿਸਕਾਲ ਮਾਰ ਕੇ ਇੱਥੇ ਤੱਕ ਨਹੀਂ ਸੀਮਾ ਜਦੋਂ ਅਸੀਂ ਮੈਂਬਰ ਬੰਦੇ ਆ ਤੇ ਉਹਦੇ ਨਾਲ ਇੱਕ ਉਹਦੇ ਚਾਹੇ ਫਾਰਮ ਲੈ ਲੋ ਚਾਹੇ ਉਹ ਉਹਦੇ ਇੱਕ ਇੱਕ ਇਕਨਾਲ ਸਾਡਾ ਕਮਿਟਮੈਂਟ ਬੰਦੀਆ ਪਾਰਟੀ ਨਾਲ ਕਿ ਅਸੀਂ ਜੋ ਬੀਜਪੀ ਦੇ ਆਡਾਲਜੀ ਆ ਜਦਾਂ ਸਾਡੀ ਮੁੰਡਲੀ ਆਡਾਲਜੀ ਆ ਖਾਤਮਾ ਹੋਣਾ ਬਾਅਦ ਪੰਦਨ ਦੇ ਆਲ ਉਪਾਧਾਇ ਜੀ ਨੇ ਦੱਸਿਆ ਸੀਗਾ ਉਹ ਤਾਂ ਇਹ ਸਾਰੀਆਂ ਚੀਜ਼ਾਂ ਸਭ ਦਾ ਸਾਥ ਸਭ ਦਾ ਵਿਕਾਸ ਜਾਂ ਲਾਈਨ ਦੇ ਪਿੱਛੇ ਖੜੇ ਬੰਦੇ ਨੂੰ ਦੇਖ ਕੇ ਪਾਲਸੀਆਂ ਬਣਾਉਣੀਆਂ ਜਾਂ ਕਿਸਾਨੀ ਲਈ ਕੀ ਕਰਨਾ ਜਾਂ ਮਜ਼ਦੂਰੀ ਲਈ ਕੀ ਕਰਨਾ ਜਾਂ ਇੰਡਸਟਰੀ ਵਾਸਤੇ ਕੀ ਕਰਨਾ ਉਹ ਇਕਾਤਮਾ ਹੋਣਾਂ ਬਾਅਦ ਦੀ ਜਿਹੜੀ ਥਿਉਰੀਆ ਉਹਨੂੰ ਲੈ ਕੇ ਔਰ ਆਪਣੀ ਸੰਸਕ੍ਰਿਤੀ ਤੇ ਆਪਣੀ ਜਿਹੜੀ ਵਿਰਸਾ ਉਹਦੀ ਉਹਨੂੰ ਨੀਂ ਬਣ ਕੇ ਇੱਕ ਮਾਡਰਨ ਭਾਰਤ ਦੀ ਜੋ ਅਸੀਂ ਕਲਪਨਾ ਕਰਦੇ ਆ ਜਾਂ ਜਿਹੜੋਂ ਸਾਡੀਆਂ ਸਰਕਾਰਾਂ ਬਣਦੀਆਂ ਅਸੀਂ ਉਹ ਸਾਰੇ ਉਹ ਚੀਜ਼ਾਂ ਨੂੰ ਲੈ ਕੇ ਫੈਸਲੇ ਕਰਦੇ ਆ ਚਾਹੇ ਹੁਣ ਸਭ ਨੂੰ ਅਨਾਜ ਵੰਡਦੇ ਆ ਜਾਂ ਕਰੋਨਾ ਦੇ ਵਿੱਚ ਸਭ ਨੂੰ ਮਦਦ ਦਿੱਤੀ ਗਰੀਬ ਤੋਂ ਗਰੀਬ ਬੰਦੇ ਤੱਕ ਜੀ ਪਟਾਲਾ ਦੇ ਵਿੱਚ 9000 ਪਲੱਸ ਮੈਂਬਰਸ਼ਿਪ ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ ਨਾ 8000 ਪਲੱਸ ਮੈਂ 2019 ਦੀ ਸਾਲ 2019 ਪਿੰਡਾਂ ਦੇ ਵਿੱਚ ਕਿਵੇਂ ਜਾਓ ਪਿੰਡਾਂ ਦੇ ਵਿੱਚ ਜਾਵਾਂਗੇ ਜੀ ਜਾਣੇ ਆਂ ਪਿੰਡਾਂ ਜਾਂ ਸਾਨੂੰ ਹਰ ਜਗ੍ਹਾ ਤਾਂ ਕੋਈ ਕਿ ਨਾਲ ਕਿਸਾਨਾਂ ਦੇ ਨਾਲ ਬਰਤਾਰਾ ਹੋ ਰਿਹਾ ਹੈ ਨਹੀਂ ਅਸੀਂ ਸਾਡਾ ਕੋਈ ਟਕਰਾਅ ਫਿਰ ਸਾਡਾ ਸਰਵਾਸ ਬਖਰੀ ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ ਅਸੀਂ ਕੋਈ ਸੈਰੇਮੋਨੀਅਲ ਤਾਂ ਜਾਣਾ ਹੀ ਨਹੀਂ ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ ਉਹਦੇ ਲਈ ਟਕਰਾਅ ਕਾਦਾ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par